ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 6-7 ਦਿਨਾਂ ਦੇ ਮੌਸਮ ਦੀ, ਯਾਨੀ ਕਿ 6-7 ਨਵੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਸੋ ਇੱਕ western disturbance ਯਾਨੀ ਕਿ ਪੱਛਮੀ ਸਿਸਟਮ ਆ ਰਿਹਾ, ਜਿਹਦੇ ਸਦਕਾ ਪੰਜਾਬ ਦੇ ਕੁਝ ਥਾਵਾਂ ਦੇ ਵਿੱਚ ਮੀਂਹ ਦੇ ਜਿਹੜੇ ਆਸਾਰ ਬਣਦੇ ਜਾ ਰਹੇ ਨੇ। ਉਹ ਕਿਹੜੇ ਜ਼ਿਲ੍ਹੇ ਹੋ ਸਕਦੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਐਸੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖਦੇ ਹਾਂ, 1 ਨਵੰਬਰ ਸ਼ਾਮ ਦੇ ਲਗਭਗ ਆਥਣ ਦੇ 6:30 ਵੱਜਣ ਜਾ ਰਹੇ ਆ। ਮੌਸਮ ਇਸ ਵੇਲੇ ਧੂੰਏਂ ਵਾਲਾ ਕਹਿ ਸਕਦੇ ਹਾਂ ਕਿ ਫੋਗ ਦੀ ਜਿਹੜੀ ਚਾਦਰ ਹੈ ਉਹ ਹੁਣ ਜਿਹੜੀ ਆ ਆਥਣ ਵੇਲੇ ਕਾਫੀ ਖੇਤਰਾਂ ਦੇ ਵਿੱਚ ਛਾ ਜਾਂਦੀ ਆ ਅਤੇ ਤੜਕੇ ਸਵੇਰੇ ਕਾਫੀ ਖੇਤਰਾਂ ਦੇ ਵਿੱਚ ਧੁੰਦ ਵੇਖਣ ਨੂੰ ਮਿਲਦੀ ਆ। ਧੁੰਦ ਅਤੇ ਧੂੰਆਂ ਜਿਹੜਾ ਹੁੰਦਾ, ਸੋ ਇਹ ਵੇਖਣ ਨੂੰ ਮਿਲ ਰਿਹਾ। ਸੋ ਮੌਸਮ ਗੰਧਲਾ ਟਾਈਪ ਹੋਇਆ ਹੋਇਆ, ਯਾਨੀ ਕਿ ਸ਼ੁੱਧ ਹਵਾ ਨਹੀਂ ਹੈ, ਸਾਹ ਲੈਣ ਯੋਗ ਹਵਾ ਤਾਂ ਬਿਲਕੁਲ ਵੀ ਨਹੀਂ ਹੈ। ਸੋ ਇਸ ਲਈ ਜਿਹੜੇ ਸਾਹ ਦੇ ਪੇਸ਼ੈਂਟ ਨੇ, ਮਰੀਜ਼ ਨੇ, ਬੱਚੇ ਨੇ, ਬਜ਼ੁਰਗ ਨੇ, ਉਹ ਆਪਣਾ ਘਰਾਂ ਦੇ ਅੰਦਰ ਹੀ ਰਹਿਣ। ਆਥਣ ਵੇਲੇ ਆਪਣਾ ਅੰਦਰ ਵੜ ਜਾਓ ਅਤੇ ਸਵੇਰੇ ਵੀ ਜਲਦੀ ਨਿਕਲਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਕੱਲ੍ਹ ਐਤਵਾਰ ਦਾ ਦਿਨ ਹੈ ਅਤੇ ਕੱਲ੍ਹ ਵੀ ਕਾਫੀ ਖੇਤਰਾਂ ਦੇ ਵਿੱਚ ਧੂੰਆਂ ਵਾਲਾ ਮੌਸਮ ਯਾਨੀ ਕਿ ਗੰਧਲਾ ਟਾਈਪ ਮੌਸਮ ਹੋ ਸਕਦਾ। ਇਸ ਲਈ ਕੱਲ੍ਹ ਵੀ ਜਿਹੜਾ ਆ ਘਰਾਂ ਦੇ ਅੰਦਰ ਹੀ ਰਿਹਾ ਜਾਵੇ ਤਾਂ ਜ਼ਿਆਦਾ ਬਿਹਤਰ ਹੈ। ਖਾਸ ਕਰ ਜਿਹੜੇ ਮਰੀਜ਼ ਨੇ ਉਹਨਾਂ ਲਈ ਇਹ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਅੰਦਰ ਹੀ ਰਹਿਣਾ ਚਾਹੀਦਾ। ਸੋ ਇੱਕ ਜਿਹੜਾ western disturbance ਆ ਰਹੀ ਹੈ ਜੀ, ਇਹ ਆ ਰਹੀ ਹੈ ਜੀ 4 ਤਰੀਕ ਦੀ ਸ਼ਾਮ ਨੂੰ ਕਹਿ ਲਈਏ ਜਾਂ 5 ਤਰੀਕ ਨੂੰ ਇਹ ਸਿਸਟਮ ਦਾ ਮੁੱਖ ਦਿਨ ਰਹਿ ਸਕਦਾ। ਇਹ ਸਿਸਟਮ ਮੁੱਖ ਤੌਰ 'ਤੇ ਜੰਮੂ ਦੇ ਉੱਪਰਲੇ ਖੇਤਰ ਯਾਨੀ ਕਿ ਕਾਰਗਿਲ ਹੋ ਗਿਆ, ਇੱਧਰ ਜਿਹੜੇ ਉੱਪਰਲੇ ਖੇਤਰ ਨੇ ਪਹਾੜਾਂ ਦੇ ਲੱਗਦੇ ਅਤੇ ਇੱਧਰ ਹਿਮਾਚਲ ਵਾਲੇ ਪਾਸੇ, ਇਹਨਾਂ ਖੇਤਰਾਂ ਨੂੰ ਇਹ ਮੁੱਖ ਰੂਪ ਦੇ ਨਾਲ ਪ੍ਰਭਾਵਿਤ ਕਰੇਗਾ। ਬਰਫ਼ਬਾਰੀ ਦਾ ਇੱਕ ਦੌਰ ਵਧੀਆ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦਾ ਪਹਾੜਾਂ ਦੇ ਵਿੱਚ ਅਤੇ ਤੇਜ਼ ਮੀਂਹ, ਕੁਛ ਖੇਤਰਾਂ ਦੇ ਵਿੱਚ ਗੜੇਮਾਰ। ਇਸ ਤੋਂ ਇਲਾਵਾ ਜੇਕਰ ਥੱਲੇ ਉਤਰੀਏ ਯਾਨੀ ਕਿ ਪੰਜਾਬ ਵਾਲੇ ਪਾਸੇ ਆਈਏ, ਮਾਝੇ ਦੇ ਖੇਤਰਾਂ ਦੇ ਵਿੱਚ, ਦੁਆਬੇ ਦੇ ਖੇਤਰਾਂ ਦੇ ਵਿੱਚ, ਮਾਲਵਾ ਖੇਤਰ, ਯਾਨੀ ਕਿ ਆਪਾਂ ਸਾਰੇ ਪੰਜਾਬ ਦੀ ਗੱਲ ਕਰਦੇ ਹਾਂ ਅਤੇ 40% ਖੇਤਰਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ। ਇਹ 40% ਦੇ ਵਿੱਚ ਮਾਲਵਾ ਖੇਤਰ ਵੀ ਹੋ ਸਕਦਾ, ਮਾਝਾ ਵੀ ਹੋ ਸਕਦਾ, ਦੁਆਬਾ ਵੀ ਹੋ ਸਕਦਾ, ਕੁਛ ਉੱਤਰੀ ਹਰਿਆਣੇ ਦੇ ਵੀ ਭਾਗ ਹੋ ਸਕਦੇ ਨੇ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣਗੇ। ਸੋ ਇਹਨਾਂ ਤੋਂ ਇਲਾਵਾ ਲਹਿੰਦੇ ਪੰਜਾਬ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਕੁਛ ਹਲਕੇ ਤੇਜ਼ ਛਰਾਟੇ ਲੱਗ ਸਕਦੇ ਨੇ। ਰਾਜਸਥਾਨ ਦੇ ਕੁਛ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇਹਨਾਂ ਭਾਗਾਂ ਦੇ ਕੁਛ ਖੇਤਰ ਹੋ ਸਕਦੇ ਨੇ, ਬਹੁਤੇ ਖੇਤਰਾਂ ਦੇ ਵਿੱਚ ਨਹੀਂ, ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ। ਹਰਿਆਣਾ ਦੇ ਪੱਛਮੀ ਜ਼ਿਲ੍ਹੇ ਜੇਕਰ ਗੱਲ ਕਰਦੇ ਹਾਂ, ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਇਹਨਾਂ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਹੋਣਗੇ, ਪਰ ਹਲਕੇ ਟੁੱਟਵੇਂ ਛਰਾਟੇ ਕਿਤੇ ਲੱਗ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਸੋ ਇਹ ਸਿਸਟਮ ਕੋਈ ਬਹੁਤਾ ਤਗੜਾ ਨਹੀਂ ਹੈ, ਇਹਨੂੰ ਕੋਈ ਸਪੋਰਟ ਵੀ ਨਹੀਂ ਹੈ ਤਗੜੀ, ਅਤੇ ਇਸ ਲਈ ਜਿਹੜਾ ਆ ਇਹ ਸਿਸਟਮ ਕੋਈ ਬਹੁਤਾ ਅਸਰ ਤਾਂ ਨਹੀਂ ਦਿਖਾਵੇਗਾ, ਪਰ ਇਹ ਠੰਡ ਵਾਲੇ ਪੱਖ ਤੋਂ ਠੰਡ ਦਾ ਕਹਿ ਸਕਦੇ ਹਾਂ ਇੱਕ ਦੌਰ ਹੈ ਜਿਹੜਾ ਉਹ ਸ਼ੁਰੂ ਕਰਾ ਸਕਦਾ। ਜਿੱਥੇ ਟੈਂਪਰੇਚਰ ਹੁਣ ਦਿਨਾਂ ਦੇ 32, 31, 33 ਦੇ ਆਸ-ਪਾਸ ਚੱਲਦੇ ਹੋਏ ਨੇ, ਇਹ ਥੱਲੇ ਲੁੜਕਣਗੇ, 28, 29 'ਤੇ ਆ ਸਕਦੇ ਨੇ। ਜਿੱਥੇ ਟੈਂਪਰੇਚਰ ਰਾਤਾਂ ਦੇ 14 ਤੋਂ ਲੈ ਕੇ 15 ਤੋਂ ਲੈ ਕੇ 20 ਦੇ ਵਿਚਕਾਰ ਚੱਲਦੇ ਹੋਏ ਨੇ, ਉਹ ਥੱਲੇ ਲੁੜਕ ਕੇ 10 ਤੋਂ ਲੈ ਕੇ 15, 17 ਦੇ ਵਿਚਕਾਰ ਆ ਸਕਦੇ ਨੇ। ਸੋ ਇਹ ਜੀ ਆਉਂਦੇ 6-7 ਦਿਨਾਂ ਦੀ ਯਾਨੀ ਕਿ 6-7 ਨਵੰਬਰ ਤੱਕ ਦੀ ਅਪਡੇਟ। 5-6 ਨਵੰਬਰ ਤੱਕ ਇਹ ਸਿਸਟਮ ਨੇ ਅੱਗੇ ਕੂਚ ਕਰ ਜਾਣਾ। ਉਸ ਤੋਂ ਬਾਅਦ ਮੌਸਮ ਦੇ ਵਿੱਚ, ਹਵਾ ਦੇ ਵਿੱਚ ਕੁਝ ਗੁਣਵੱਤਾ ਦੇ ਵਿੱਚ ਸੁਧਾਰ ਵੇਖਣ ਨੂੰ ਮਿਲੇਗਾ, ਧੁੱਪਾਂ ਨਿਕਲਣਗੀਆਂ ਅਤੇ ਕੁਛ ਦਿਨ ਤਾਂ ਰਾਹਤ ਭਰੇ ਰਹਿ ਸਕਦੇ ਨੇ ਜਦੋਂ ਇਹ ਸਿਸਟਮ ਲੰਘੇਗਾ। ਸੋ ਇਸ ਤੋਂ ਇਲਾਵਾ ਆਪਾਂ ਜੀ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। 2 ਦਿਨਾਂ ਦੇ ਲਈ ਅਲਰਟ ਤਾਂ ਨਹੀਂ, ਪਰ ਇੱਥੇ ਕੁਛ ਜਿਹੜਾ ਆ ਦਰਸਾਇਆ ਗਿਆ ਰਡਾਰ ਦੇ ਵਿੱਚ ਕਿ ਇੱਕ ਸਿਸਟਮ ਆ ਰਿਹਾ ਜਿਹਦੇ ਸਦਕਾ IOSL ਤੁਸੀਂ ਇੱਥੇ ਲਿਖਿਆ ਹੋਇਆ ਦੇਖ ਸਕਦੇ ਆ। ਇਹਦਾ ਮਤਲਬ ਇਹ ਹੁੰਦਾ ਕਿ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ 4 ਅਤੇ 5 ਤਰੀਕ ਨੂੰ, ਅਤੇ ਇਹ ਪੰਜਾਬ ਦੇ 30-40% ਖੇਤਰਾਂ ਦੇ ਵਿੱਚ ਖੇਤਰ ਆ ਜਿਹੜੇ ਹੋ ਸਕਦੇ ਨੇ। ਇਹ ਮਾਝਾ, ਦੁਆਬਾ, ਮਾਲਵਾ, ਪੁਆਧ, ਇਹਨਾਂ ਸਾਰੇ ਚਾਰਾਂ ਰੀਜਨਾਂ ਦੇ ਕੁਛ ਖੇਤਰ ਹੋ ਸਕਦੇ ਨੇ ਜਿੱਥੇ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਬੱਦਲਵਾਈ ਬਹੁਤੇ ਖੇਤਰਾਂ ਦੇ ਵਿੱਚ ਪਹੁੰਚੇਗੀ, ਇਸ ਲਈ ਠੰਡ ਇਹਨਾਂ 2 ਦਿਨਾਂ ਦੇ ਵਿੱਚ ਵਧੇਗੀ ਅਤੇ ਇਸ ਤੋਂ ਬਾਅਦ ਵੀ ਠੰਡ ਦਾ ਜਿਹੜਾ ਦੌਰ ਹੈ ਉਹ ਚੱਲੇਗਾ। ਧੰਨਵਾਦ ਜੀ।